ਠੀਕ ਹੈ ਜੀ।
ਆਲ ਓਵਰ ਵੀ ਪੂਰਾ ਸੂਟ ਹੈ, ਮੈਚਿੰਗ ਵੀ ਨੇ।
ਠੀਕ ਹੈ।
ਤੇ ਆਹ ਪੂਰੇ ਸੂਟ ਵੀ ਨੇ, ਕਾਟਨ ਦਾ, ਪਿਓਰ ਕਾਟਨ ਦਾ ਕੱਪੜਾ ਹੈ, ਪੰਜ ਮੀਟਰ ਪੂਰਾ
ਠੀਕ ਹੈ, ਪਿਓਰ ਕਾਟਨ ਦਾ ਪੰਜ।
ਇਹਦੇ ਨਾਲ ਇਦਾਂ ਦਾ ਡਿਜ਼ਾਈਨ ਹੈ, ਪਿਓਰ ਕਾਟਨ ਦਾ ਸੂਟ ਆ ਪੂਰਾ। ਆਹ ਨਾਲ ਚੁੰਨੀ ਆ, ਕਾਟਨ ਦੀ ਚੁੰਨੀ ਹੈ।
ਠੀਕ। ਠੀਕ ਆ।
ਰੰਗ ਇਹ ਵੀ ਰੇਟ ਤਿੰਨ ਸੌ, ਇਹਦੇ ਵਿੱਚ ਆਹ ਰੰਗ ਤੇ ਤੇ ਬਾਕੀ ਆਹ ਢਾਈ ਢਾਈ ਸੌ ਦੇ।
ਆਹ ਢਾਈ ਢਾਈ ਸੌ ਦੇ ਸਾਰੇ ਆ।
ਜਿਹੜਾ ਮਰਜ਼ੀ ਲੈ ਲਓ ਸਾਰੇ ਢਾਈ, ਪੰਜ ਮੀਟਰ ਪੂਰਾ।
ਇਹ ਵੀ ਪੰਜ ਮੀਟਰ ਹੀ ਆ ਪੂਰਾ? ਠੀਕ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਮੈਂ ਉਮੀਦ ਕਰਦਾ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਤੇ ਸ਼ਹਿਰ ਮਲੇਰਕੋਟਲੇ ਹਰੇਕ ਐਤਵਾਰ ਨੂੰ ਕੱਪੜਿਆਂ ਦੀ ਬਹੁਤ ਭਾਰੀ ਸੇਲ ਲੱਗਦੀ ਹੈ। ਤੁਹਾਨੂੰ ਆਪਾਂ ਸਾਰੀ ਇਹ ਸੇਲ ਦਿਖਾਵਾਂਗੇ। ਬਹੁਤ ਕਮੈਂਟ ਆ ਰਹੇ ਜੀ ਵੀ ਸਾਨੂੰ ਸੇਲ ਇਹ ਦਿਖਾਓ, ਤੇ ਆਪਾਂ ਤੁਹਾਨੂੰ ਸਾਰੀ ਅੱਜ ਆਪਾਂ ਇਹ ਸੇਲ ਦਿਖਾਵਾਂਗੇ ਤੇ ਵੀਡੀਓ the and ਤੱਕ ਤੁਸੀਂ ਬਣੇ ਰਹੋ। ਤੇ ਆਪਾਂ ਨੂੰ ਇੰਸਟਾਗ੍ਰਾਮ ਤੇ ਤੁਸੀਂ ਫੋਲੋ ਕਰ ਲਓ ਤੇ ਫੇਸਬੁੱਕ ਤੇ ਵੀ ਆਪਾਂ ਨੂੰ ਫੋਲੋ ਕਰ ਲਓ, ਉੱਥੇ ਵੀ ਆਪਾਂ ਤੁਹਾਨੂੰ ਬਾਜ਼ਾਰ ਜਿਹੜੇ ਦਿਖਾਉਂਦੇ ਰਹਿੰਦੇ ਹੁੰਦੇ ਆ ਡੇਲੀ, ਤੇ ਇੰਸਟਾ ਤੇ ਆਪਾਂ ਡੇਲੀ ਅਪਡੇਟ ਕਰਦੇ ਹੁੰਦੇ ਆ। ਤੇ ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਆਪਣੀ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਨੇ, ਆਪਾਂ ਤੁਹਾਡਾ ਜ਼ਰੂਰ ਰਿਪਲਾਈ ਕਰਾਂਗੇ। ਤੇ ਅੱਜ ਦੀ ਵੀਡੀਓ ਨੂੰ ਆਪਾਂ ਹੁਣ ਸਟਾਰਟ ਕਰਦੇ ਹਾਂ ਜੀ। ਤੇ ਲਓ ਵੀ ਆਹ ਸਾਹਮਣੇ ਪਰਦੇ ਤੇ ਕਲਰ ਆਪਸ਼ਨ ਦੇਖੋ ਕਿੰਨੀ ਜ਼ਿਆਦਾ ਆ, ਸਿਰਫ ਡੇਢ ਸੌ ਦਾ। ਤੇ ਡੇਢ ਸੌ ਤੋਂ ਉੱਪਰ ਕਿਹੜਾ ਆ? ਆ ਕਿੰਨੇ ਦਾ?
ये डेढ़ सौ।
ਸਾਰੇ ਸਾਰੇ ਡੇਢ ਸੌ, ਸਾਰੇ ਡੇਢ ਸੌ ਆ।
ਸਾਰੇ ਡੇਢ ਸੌ ਨੇ।
ਅੱਛਾ
यहाँ से डेढ़ सौ रुपये का, यहाँ से पाँच सौ का दो है, ये अढ़ाई सौ का दो है।
ਅੱਛਾ, ਪੰਜ ਸੌ ਦੋ ਆ, ਢਾਈ ਸੌ ਦੋ। ਤੇ ਪੰਜ ਸੌ ਤੋਂ ਉੱਪਰ ਹੈ ਨਹੀਂ ਇੱਥੇ ਕੁਛ। ਪੰਜ ਸੌ ਰੁਪਏ ਦੀ ਜੇਬ ਚ ਪਾ ਕੇ ਆਉਣਾ ਤੁਸੀਂ, ਬੈਗ ਭਰ ਕੇ ਜਾਓਗੇ, ਬੈਗ ਭਰ ਜਾਣਾ। ਹੁਣ ਜਿਵੇਂ ਆ ਪੌਣੇ ਨੇ, ਪੌਣੇ ਲੈਣੇ ਕਿਸੇ ਨੇ। ਕਿੰਨੇ ਦਾ ਜੀ ਪੌਣਾ? ਵੀਹ ਰੁਪਏ ਦਾ। ਤੇ ਬਾਕੀ ਜਿਵੇਂ ਰੁਮਾਲ ਹੋ ਗਈ, ਜਰਾਬਾਂ ਹੋ ਗਈਆਂ ਹਨਾ, ਤੇ ਆ ਕੈਪ ਵਗੈਰਾ ਹੋ ਗਈ ਜਿਵੇਂ, ਲਓ, ਤੇ ਆਹ ਬੈਲਟਾਂ ਹੋ ਗਈਆਂ ਜਿਵੇਂ, ਟੀ-ਸ਼ਰਟਾਂ ਹੋ ਗਈਆਂ, ਲੋਅਰਾਂ ਹੋ ਗਈਆਂ। ਤੇ ਜਿਵੇਂ ਆਹ ਲੋਅਰਾਂ ਪਈਆਂ ਨੇ ਨਾ, ਸਾਰੀਆਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਕਿੰਨੇ ਦੀ ਬਲੈਣ ਜੀ ਆ?
ਸੌ ਦੀਆਂ ਤਿੰਨ ਜੀ।
ਸੌ ਦੀਆਂ ਤਿੰਨ ਚੱਕੋ ਵੀ। ਪੱਖੀਆਂ ਮਿਲ ਜਾਣਗੀਆਂ, ਪੱਖੀਆਂ, ਗਰਮੀ ਆ ਗਈ ਨਾ ਹੁਣ।
ਪੰਜਾਹ ਦੀਆਂ ਤਿੰਨ।
ਪੰਜਾਹ ਦੀਆਂ ਤਿੰਨ ਲਓ। ਹੂੰ, ਪੰਜਾਹ ਦੀਆਂ ਤਿੰਨ ਲੈਣੀਆਂ ਤੇ ਲਓ ਵੀ, ਲੈਣੀਆਂ ਨੇ,
ਹਵਾ ਲੈ ਲਈਏ।
ਲੈ ਲਓ। ਅੱਗੇ ਆ ਗਈਆਂ ਪੈਂਟਾਂ, ਤੇ ਤੁਸੀਂ ਦੇਖ ਸਕਦੇ ਹੋ। ਲਓ ਵੀ, ਕਿੰਨੇ ਦੀ ਪੈਂਟ ਆ ਜੀ? ਸੌ ਰੁਪਏ ਦੀ ਸਿਰਫ। ਤੇ ਬਾਕੀ ਆਹ ਪਏ ਨੇ ਅੱਗੇ ਜਿਵੇਂ, ਬਾਕੀ ਆਹ ਪਏ ਨੇ ਅੱਗੇ, ਪੈਂਟਾਂ ਵਗੈਰਾ ਹੋ ਗਈਆਂ ਜਿਵੇਂ ਜਿਵੇਂ ਆ ਫਾਰਮਲ ਦੀ ਪਈਆਂ ਨੇ। ਫਾਰਮਲ ਦੇ ਲੈਣੀ ਬਾਜੀ? ਠੀਕ ਹੈ ਜੀ, ਠੀਕ ਹੈ ਜੀ।
ਲੈ ਗਿਆ ਸੀਗਾ ਮੈਂ।
ਤੇ
ਇੱਥੇ ਇਕੱਠੀਆਂ ਕਰੀਆਂ ਨੇ ਮੈਂ ਸਾਰੀਆਂ।
ਅੱਛਾ, ਤੇ ਬਾਕੀ ਜੇ ਤੁਸੀਂ ਥੱਕ ਜਾਂਦੇ ਹੋ ਬਾਈ ਕੋਲ ਸੋਡਾ ਵੀ ਪੀ ਸਕਦੇ ਹੋ ਉਰੇ। ਤੇ ਕੱਪ ਸ਼ਾਪਿੰਗ ਕਰਕੇ ਬੰਦਾ ਥੱਕ ਵੀ ਜਾਂਦਾ।
ਜੇ ਜ਼ਿਆਦਾ ਭੁੱਖ ਲੱਗ ਜਾਵੇ ਮੁਰਗਾ ਵੀ ਖਾ ਸਕਦਾ।
ਤੇ ਬਾਕੀ ਜਿਵੇਂ ਅੱਗੇ ਆ ਆ ਗਈ ਹੁਣ ਹਨਾ, ਤੇ ਤੁਹਾਨੂੰ ਸਾਰੀ ਆਪਾਂ ਦਿਖਾਵਾਂਗੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮੈਂ ਪਹਿਲਾਂ ਤੁਹਾਨੂੰ ਦੂਜੀ ਸਾਈਡ ਦਿਖਾਈ ਸੀ, ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਦਿਖਾ ਰਹੇ ਹਾਂ। ਤੇ ਲਓ ਵੀ ਆਹ ਦੇਖ ਸਕਦੇ ਹੋ, ਸਾਰਾ ਤੁਹਾਨੂੰ ਇੱਥੋਂ ਪੈਂਟਾਂ, ਸ਼ਰਟਾਂ, ਬੈਲਟਾਂ ਵਗੈਰਾ ਸਾਰੀਆਂ ਮਿਲ ਜਾਣਗੀਆਂ। ਜਿਵੇਂ ਆਹ ਪਏ ਨੇ, ਬਾਕੀ ਆਹ ਸ਼ਰਟਾਂ ਪਈਆਂ ਨੇ, ਆਹ ਪਈਆਂ ਨੇ, ਲੋਅਰਾਂ ਪਈਆਂ ਨੇ ਹਨਾ। ਲਓ ਵੀ ਲੋਅਰਾਂ ਮਿਲ ਜਾਣਗੀਆਂ, ਸ਼ਰਟਾਂ ਮਿਲ ਜਾਣਗੀਆਂ। ਕੀ ਰੇਟ ਆ ਜੀ ਇਹਨਾਂ ਦਾ? ਡੇਢ ਸੌ।
ਆਹ ਪਈਆਂ ਨੇ ਸ਼ਰਟਾਂ, ਲਓ ਵੀ ਦੇਖੋ। ਬਾਕੀ ਆਹ ਪਏ ਨੇ ਸਾਰੇ, ਤੁਹਾਨੂੰ ਉਹੀ ਸੌ, ਦੋ ਸੌ, ਸੌ, ਦੋ ਸੌ, ਸੌ, ਦੋ ਸੌ ਇੱਥੇ ਮਿਲ ਜੂਗਾ। ਜਿਵੇਂ ਆਹ ਪਿਆ, ਲਓ ਵੀ ਦੇਖੋ। ਕੀ ਰੇਟ ਹੈ ਜੀ ਇਹਦਾ? ਸੌ ਰੁਪਏ ਵਾਲਾ, ਸਿਰਫ ਸੌ ਰੁਪਏ ਆ। ਲਓ ਵੀ, ਇਹ ਚੁੰਨੀ ਨਾਲ ਇਹਦੇ, ਇਹ ਵੀ ਸੌ ਰੁਪਏ ਦਾ, ਆ ਵੀ ਸੌ ਰੁਪਏ ਦਾ ਚੁੰਨੀ ਵਾਲਾ,
ਇਹ ਵੀ ਚੁੰਨੀਆਂ ਵਾਲਾ ਹੈਗਾ ਸੂਟ।
ਤੇ ਸੌ ਰੁਪਏ ਦਾ, ਠੀਕ ਹੈ ਜੀ। ਲਓ ਵੀ ਦੇਖੋ, ਇਹ ਵੀ ਸੌ ਰੁਪਏ ਦਾ ਜੀ, ਆ ਵੀ ਸੌ ਰੁਪਏ ਦਾ, ਸੌਂਤਾ ਸਮਾਇਆ ਨਾਲੇ। ਤੇ ਬਾਕੀ ਜੀਨ ਦੀਆਂ ਪੈਂਟਾਂ ਹੋ ਗਈਆਂ ਜਿਵੇਂ ਹਨਾ, ਸ਼ਰਟਾਂ ਵਗੈਰਾ ਹੋ ਗਈਆਂ, ਸਾਰੀਆਂ ਤੁਹਾਨੂੰ ਮਿਲ ਜਾਣ। ਲਓ ਵੀ, ਆਹ ਪਈਆਂ ਨੇ ਸ਼ਰਟਾਂ ਜਿਵੇਂ, ਤੇ ਬਾਕੀ ਜਰਾਬਾਂ ਵਗੈਰਾ ਹੋ ਗਈਆਂ ਜਿਵੇਂ, ਕੈਪ ਵਗੈਰਾ ਹੋ ਗਈ ਹੈ ਨਾ, ਸਾਰੀ ਤੁਹਾਨੂੰ ਇੱਥੋਂ ਮਿਲ ਜੂਗੀ। ਤੇ ਆਹ ਆ ਗਿਆ ਜਿਵੇਂ ਪਲਾਸਟਿਕ ਦਾ ਸਮਾਨ। ਬਾਕੀ ਆਹ ਲੋਰਾਂ ਹੋ ਗਈਆਂ ਜਿਵੇਂ, ਲਓ ਬਾਕੀ ਤੇ ਆਹ ਜੁੱਤੀਆਂ ਆ ਗਈਆਂ ਜਿਵੇਂ, ਲਓ ਅਲੱਗ-ਅਲੱਗ ਤੁਹਾਨੂੰ ਇੱਥੋਂ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਉਹ ਮਿਲ ਜਾਏਗੀ। ਲਓ, ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ। ਤੇ ਬਾਕੀ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਸੀਂ ਆਪਣੀ ਵੀਡੀਓ ਕਿੱਥੋਂ ਦੇਖਦੇ ਹੁੰਦੇ ਹੋ। ਤੇ ਆਹ ਕੈਪ ਵਗੈਰਾ ਦਾ ਆਪਸ਼ਨ ਬਹੁਤ ਜ਼ਿਆਦਾ ਮਿਲ ਜੂ ਤੁਹਾਨੂੰ, ਤੁਹਾਨੂੰ ਕੈਪਾਂ ਪਈਆਂ ਨੇ। ਤੇ ਆਹ ਜਿਵੇਂ ਕੋਣੇ ਪਏ ਨੇ, ਲਓ ਵੀ। ਤੇ ਸਾਈਜ਼ ਵੀ ਆਪਾਂ ਕਹੀਏ ਵਧੀਆ। ਤੇ ਆਹ ਰੁਮਾਲ ਪਈ ਆ ਜਿਵੇਂ, ਬਾਈ ਆਹ ਰੁਮਾਲ ਕਿੰਨੇ ਦੀ?
ਪੰਜਾਹ ਦੇ ਤਿੰਨ।
ਪੰਜਾਹ ਦੇ ਤਿੰਨ ਬਾਈ। ਲਓ ਵੀ। ਬਾਕੀ ਆ ਜਿਵੇਂ ਅੱਗੇ ਤੋਂ ਚੈਨੀ ਵਗੈਰਾ ਹੋ ਗਈ ਹੈ ਨਾ, ਕੰਘੇ ਹੋ ਗਏ, ਸਾਰਾ ਸਮਾਨ ਤੁਹਾਨੂੰ ਇੱਥੋਂ ਜਿਹੜਾ ਮਿਲ ਜੂਗਾ। ਲਓ ਵੀ। ਆ ਮਹਿੰਦੀ ਆ ਬਾਈ, ਮਹਿੰਦੀ ਮਹਿੰਦੀ ਕਿੰਨੇ ਦੀ ਹੈ ਇਹ?
ਜੀ ਜੀ ਫਿਫਟੀ ਹੈ।
ਪੰਜਾਹ ਦੀ, ਠੀਕ ਹੈ। ਮਹਿੰਦੀ ਮਿਲ ਜੂ ਤੁਹਾਨੂੰ ਭਾਈ ਇੱਥੋਂ। ਲੈ ਇੱਕ ਵਾਰ ਇੱਕ ਇੱਕ ਚੀਜ਼ ਆਏਗੀ ਨਵੀਂ ਐਡ ਕਰਤੀ ਆਪਾਂ ਨੇ, ਮਹਿੰਦੀ ਕਰਤੀ। ਹਾਂ, ਮਹਿੰਦੀ ਐਡ ਕਰਤੀ, ਧਮਾਕਾ ਕਰਤਾ ਪੂਰਾ। ਤੇ ਬਾਕੀ ਜਿਵੇਂ ਪਰਸ ਪਏ ਨੇ, ਬੈਗ ਪਏ ਨੇ ਹਨਾ, ਲਓ ਵੀ ਤੁਹਾਨੂੰ ਇੱਥੋਂ ਅਲੱਗ-ਅਲੱਗ ਰੇਂਜ ਦੇ ਪਰਸ ਜਿਹੜੇ ਮਿਲ ਜਾਣਗੇ। ਤੇ ਜਿਵੇਂ ਬਾਕੀ ਹੋਰ ਵੀ ਕਾਫੀ ਸਮਾਨ ਤੁਹਾਨੂੰ ਜਿਹੜਾ ਮਿਲ ਜੂ, ਜਿਵੇਂ ਆ ਬਟੂਏ ਪਏ ਨੇ। ਬਾਕੀ ਪਰਸ ਦੀ ਆਪਸ਼ਨ ਕਿੰਨੀ ਜ਼ਿਆਦਾ ਹੈ, ਤੁਸੀਂ ਦੇਖ ਸਕਦੇ ਹੋ। ਬਾਈ ਜੀ, ਕਿੰਨੇ ਤੋਂ ਸਟਾਰਟ ਹੁੰਦਾ ਪਰਸ ਆਪਣੇ ਕੋਲ? ਸੌ ਤੋਂ ਹੀ? ਦੋ ਸੌ, ਦੋ ਸੌ ਤੋਂ ਬਾਈ ਕਹਿੰਦਾ ਦੋ ਸੌ ਤੋਂ ਸਟਾਰਟ ਹੋ ਜਾਂਦਾ। ਲਓ ਵੀ ਆ ਦੇਖੋ। ਤੇ ਬਾਕੀ ਆ ਹੋ ਗਈਆਂ ਚੱਪਲਾਂ, ਪੰਜਾਹ ਪਈਆਂ ਨੇ ਸਾਰੀਆਂ ਨਾ। ਤੇ ਆ ਲੋਰਾਂ, ਦੁਪੱਟੇ, ਲਓ ਵੀ ਦੇਖੋ। ਬਾਕੀ ਆ ਬੈਗ ਆ ਗਏ। ਬਾਈ, ਇਹ ਕਿੰਨੇ ਦਾ ਬੈਗ ਇਹ?
ਡੇਢ ਸੌ ਦਾ।
ਡੇਢ ਸੌ ਦਾ। ਤੇ ਆ ਪਰਸ ਆ ਗਏ ਜਿਵੇਂ ਹੈ, ਲਓ ਵੀ ਬ੍ਰਾਂਡ ਸਾਰੇ ਪਏ ਨੇ ਉਰੇ। ਬਾਕੀ ਆ ਬੂਟ ਆ ਗਏ ਜਿਵੇਂ, ਲਓ ਵੀ ਦੇਖੋ, ਆਈ ਆ, ਇਸ ਤਰ੍ਹਾਂ ਹੀ ਉਹ ਮਿਲਣਾ। ਬਾਕੀ ਜੀ ਜੁੱਤੀਆਂ, ਚੱਪਲਾਂ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ ਇੱਥੋਂ। ਬਾਕੀ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਪਈਆਂ ਨੇ ਸਾਰੀਆਂ। ਕਿੰਨੇ ਤੋਂ ਬਾਈ ਸਟਾਰਟਿੰਗ ਹੋ ਜਾਂਦੀ ਹੈ?
ਸੌ ਤੋਂ ਸਟਾਰਟਿੰਗ ਹੈ, ਸੌ, ਡੇਢ ਸੌ, ਦੋ ਸੌ ਆਏ।
ਠੀਕ ਹੈ, ਸੌ, ਠੀਕ ਹੈ, ਸੌ ਰੁਪਏ ਤੋਂ ਸਟਾਰਟਿੰਗ ਹੋਣੀ ਹੈ। ਸੌ ਰੁਪਏ ਤੋਂ ਬਾਈ ਕਹਿੰਦਾ ਸਟਾਰਟ ਹੋ ਜਾਂਦੀ ਹੈ। ਲਓ ਜੀ, ਆਹ ਬਾਈ ਜੁੱਤੀ ਦੂਈ ਆ ਗਈ ਥੋੜੀ ਜਿਹੀ, ਹੁਣ ਬੰਦ ਜੁੱਤੀ ਕਹਿ ਸਕਦੇ ਆਪਾਂ ਇਹਨੂੰ, ਹਨਾ? ਹੂੰ ਲਓ ਵੀ, ਇਹ ਵੀ ਤੁਹਾਨੂੰ ਮਿਲ ਜੂ ਇੱਥੇ। ਬਾਕੀ ਆ ਪਲਾਸਟਿਕ ਦਾ ਪਿਆ ਸਮਾਨ। ਲਓ ਵੀ, ਜਿਵੇਂ ਆਹ ਪਈਆਂ ਨੇ ਸਾਰੀਆਂ, ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਤੇ ਆਹ ਵੀ ਕਾਫੀ ਸਮਾਨ ਤੁਹਾਨੂੰ ਜਿਹੜਾ ਇੱਥੋਂ ਮਿਲ ਜੂਗਾ, ਜਿਵੇਂ ਰੁਮਾਲਾਂ ਵਗੈਰਾ ਹੋ ਗਈਆਂ ਹਨਾ, ਟੀ ਸ਼ਰਟ ਹੋ ਗਈ, ਜਿਵੇਂ ਲੋਅਰਾਂ ਹੋ ਗਈਆਂ। ਲਓ ਵੀ, ਬਾਕੀ ਆਹ ਪਈਆਂ ਨੇ ਜੁੱਤੀਆਂ ਅੱਗੇ। ਲਓ ਵੀ, ਆਹ ਆ ਗਿਆ ਜਿਵੇਂ। ਤੇ ਦੇਖੋ ਬਈ, ਸਾਰੇ ਦੁਪੱਟੇ ਵਗੈਰਾ ਹੋ ਗਏ ਜਿਵੇਂ। ਕਿੰਨੇ ਦਾ ਦੁਪੱਟਾ ਜੀ? ਦੁਪੱਟਾ ਕਿੰਨੇ ਦਾ ਜੀ? ਸੌ ਸੌ ਰੁਪਏ, ਸੌ ਸੌ। ਆਹ ਡੇਢ ਸੌ ਦਾ ਜੀ, ਆਹ ਡੇਢ ਸੌ ਦੋ। ਠੀਕ ਆ ਜੀ। ਲਓ ਜੀ, ਕਲਰ ਆਪਸ਼ਨ ਬਹੁਤ ਜ਼ਿਆਦੇ ਆ। ਬਾਕੀ ਜਿਵੇਂ ਆ ਪਏ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਬੱਚਿਆਂ ਦੀ ਪੰਜਾਬੀ ਜੁੱਤੀ ਪਈ ਆ। ਲਓ ਵੀ, ਚੈੱਕ ਚੈੱਕ ਕਰੋ, ਇਹ ਵੀ ਤੁਹਾਨੂੰ ਮਿਲ ਜੂ ਹੁਣ ਇੱਥੋਂ। ਐਵੇਂ ਦੀ ਮਿਲ ਜੂ, ਲੈ ਨਵੀਂ ਨਵੀਂ ਚੀਜ਼ ਆਈ ਆ ਹਨਾ, ਇਹ ਵੀ ਮਿਲ ਜੂ ਨਵੀਂ। ਡੇਢ ਸੌ। ਤੇ ਆਹ ਟਾਵਲ ਹੋ ਗਏ ਜਿਵੇਂ, ਬਾਕੀ ਦੁਪੱਟੇ ਹੋ ਗਏ। ਤੇ ਬਾਕੀ ਸਾਰਾ ਕੱਪੜਾ ਤੁਹਾਨੂੰ ਇਹ ਸੇਲ ਦੇ ਵਿੱਚੋਂ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਚੱਲਦੇ ਹਾਂ ਅੱਗੇ, ਅੱਗੇ ਤੁਹਾਨੂੰ ਦਿਖਾਉਣੇ ਆ ਹੋਰ। ਲਓ ਜੀ, ਤੇ ਜਿਵੇਂ ਆਹ ਸਟੀਲ ਦੇ ਭਾਂਡੇ ਆ ਗਏ ਫੇਰ, ਇਹ ਵੀ ਤੁਹਾਨੂੰ ਮਿਲ ਜਾਣਗੇ। ਲਓ ਜੀ, ਜਿਵੇਂ ਆਹ ਪਲੇਟਾਂ ਪਈਆਂ ਨੇ ਹਨਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਚੂੜੇ ਵੀ ਸੇਲ ਸੌ ਰੁਪਇਆ।
ਚੂੜੇ ਆ ਗਏ ਮੇਰੇ
ਲਓ ਵੀ ਚੱਕੋ, ਸੇਲ ਸੌ ਰੁਪਇਆ ਚੂੜਿਆਂ ਦੀ।
ਸੌ ਰੁਪਏ, ਸੌ ਰੁਪਏ ਚ ਚੂੜੇ
ਸਿਰਫ ਸੌ ਰੁਪਏ ਦਾ ਤੁਸੀਂ ਇੱਥੋਂ ਚੂੜਾ ਲਿਜਾ ਸਕਦੇ ਹੋ।
ਲੈ ਕੇ ਦਈਏ ਉਰੋਂ ਹੀ ਚੂੜਾ।
ਲੈ ਦੋ, ਲੈ ਦੇ, ਲੈ ਦੇ, ਲੈ ਦੇ, ਸਹੀ ਗੱਲ ਆ। ਲਓ ਆਹ ਦੇਖੋ, ਆਹ ਡੋਰੀਆਂ ਪਈਆਂ ਨੇ। ਲੈ ਭਾਈ, ਹਾਂ, ਆਹ ਡੋਰੀਆਂ ਪਈਆਂ।
ਹੈ ਵੀਰੇ, ਗੱਲ ਸੁਣ, ਯਾਰ ਬਾਅਦ ਚ ਚੂੜਾ ਮੰਗਿਆ ਕਰੂੰ, ਆਪਾਂ ਗੁੱਸਿਆ ਨਹੀਂ ਕਰਨਾ।
ਹਾਂ,
ਲਿਆ ਕੇ ਉਰੋਂ ਕਹਿ ਫੇਰ ਲਿਆ।
ਸਹੀ ਗੱਲ ਆ। ਤੇ ਬਾਕੀ ਅੱਗੇ ਆ ਗਏ ਕੱਪੜੇ, ਸੂਟ, ਦੁਪੱਟੇ, ਜਿਵੇਂ ਆਹ ਪਏ ਨੇ। ਲਓ ਜੀ, ਸੂਟ ਕੀ ਰੇਂਜ ਆ ਬਾਈ ਇਹਨਾਂ ਦੀ?
ਇਹ ਤਿੰਨ ਤਿੰਨ ਸੌ ਰੁਪਏ ਸੂਟ ਆ ਜੀ ਕੋਟਨ ਦਾ।
ਤਿੰਨ ਤਿੰਨ ਸੌ ਕਾਟਨ ਦਾ ਬਾਈ, ਤਿੰਨ ਤਿੰਨ ਸੌ। ਪੰਜ ਮੀਟਰ ਪੂਰਾ ਹੁੰਦਾ ਇਹ?
ਪੰਜ ਮੀਟਰ ਪੂਰਾ ਹੁੰਦਾ ਜੀ ਸੂਟ ਦਾ ਕੱਪੜਾ ਪੂਰਾ, ਮੈਚਿੰਗ ਵੀ ਆ, ਆਲ ਓਵਰ ਵੀ ਇਦਾਂ ਦਾ ਮੈਚਿੰਗ ਕੱਪੜਾ ਹੈ।
ਠੀਕ ਹੈ, ਠੀਕ ਹੈ ਜੀ,
ਆਲ ਓਵਰ ਵੀ ਪੂਰਾ ਸੂਟ ਹੈ, ਮੈਚਿੰਗ ਵੀ ਨੇ।
ਠੀਕ ਆ,
ਤੇ ਆਹ ਪੂਰੇ ਸੂਟ ਵੀ ਨੇ ਕੋਟਨ ਦਾ, ਪਿਓਰ ਕੋਟਨ ਦਾ ਕੱਪੜਾ ਹੈ, ਪੰਜ ਮੀਟਰ ਪੂਰਾ ਹੈ।
ਠੀਕ ਹੈ। ਪਿਓਰ ਕਾਟਨ ਦਾ ਪੰਜ ਮੀਟਰ।
ਤੇ ਇੱਕ ਆਹ ਚੁੰਨੀ ਵਾਲਾ ਸੂਟ ਹੈ, ਚੁੰਨੀ ਵਾਲਾ ਵੀ ਤਿੰਨ ਸੌ ਦਾ ਸੂਟ ਹੈ ਜੀ।
ਚੁੰਨੀ ਵਾਲਾ ਤਿੰਨ ਸੌ ਦਾ ਹੈ।
ਨਵੇਂ ਨਵੇਂ ਡਿਜ਼ਾਈਨ ਨੇ, ਆਹ ਡਿਜ਼ਾਈਨ ਹੈ, ਇਹਦੇ ਨਾਲ ਆਹ ਚੁੰਨੀ ਹੈ,
ਲਓ ਵੀ ਦੇਖੋ, ਚੁੰਨੀ ਵਾਲਾ ਤਿੰਨ ਸੌ ਦਾ।
ਆਹ ਕਮੀਜ਼ ਦਾ ਕੱਪੜਾ ਹੈ। ਇਹਦੇ ਵਿੱਚ ਵੀ ਰੰਗ ਆਹ ਬਹੁਤ ਪਏ ਨੇ, ਰੰਗ ਜਿਹੜਾ ਮਰਜ਼ੀ ਲੈ ਲਓ।
ਠੀਕ, ਰੰਗ ਤਾਂ ਹਾਂ ਰੰਗ ਤਾਂ ਬਹੁਤ ਜ਼ਿਆਦਾ ਹੈ।
ਇੱਕ ਆਹ ਚੀਜ਼ ਹੈ, ਇਹ ਕੋਟਨ ਦੇ ਦੁਪੱਟੇ ਨਾਲ ਹੈ ਜੀ।
ਅੱਛਾ,
ਇਹਦੇ ਨਾਲ ਇਦਾਂ ਦਾ ਡਿਜ਼ਾਈਨ ਹੈ, ਪਿਓਰ ਕੋਟਨ ਦਾ ਸੂਟ ਆ ਪੂਰਾ। ਆਹ ਨਾਲ ਚੁੰਨੀ ਆ, ਕੋਟਨ ਦੀ ਚੁੰਨੀ ਹੈ।
ਠੀਕ ਠੀਕ ਆ।
ਰੰਗ ਇਹ ਵੀ ਰੇਟ ਤਿੰਨ ਸੌ, ਇਹਦੇ ਵਿੱਚ ਆਹ ਰੰਗ ਪਏ ਤੇ ਬਾਕੀ ਆਹ ਢਾਈ ਢਾਈ ਸੌ ਰੁਪਏ ਸਭ, ਜਿਹੜਾ ਮਰਜ਼ੀ ਲੈ ਲਓ, ਸਾਢੇ ਢਾਈ ਪੰਜ ਮੀਟਰ ਪੂਰਾ ਜੀ, ਜਿਹੜਾ ਮਰਜ਼ੀ ਮਿਣ ਕੇ ਲਿਜਾ ਸਕਦੇ, ਪੰਜ ਪੰਜ ਮੀਟਰ।
ਆਹ ਢਾਈ ਢਾਈ ਸੌ ਦੇ ਸਾਰੇ ਹੈ। ਇਹ ਵੀ ਪੰਜ ਮੀਟਰ ਹੀ ਆ ਪੂਰਾ? ਠੀਕ ਆ, ਠੀਕ, ਪੰਜ ਮੀਟਰ। ਤੇ ਦੁਪੱਟੇ?
ਦੁਪੱਟੇ ਡੇਢ ਸੌ ਦੇ ਦੋ ਆ ਜੀ।
ਦੁਪੱਟੇ ਡੇਢ ਸੌ ਦੇ ਦੋ ਨੇ।
ਕਿੱਦਾਂ
ਤੇ ਬਾਕੀ ਦੁਪੱਟਾ ਤੁਸੀਂ ਦੇਖ ਸਕਦੇ ਹੋ। ਲਓ ਵੀ,
ਡੇਢ ਸੌ।
ਦੁਪੱਟੇ ਡੇਢ ਸੌ ਦੇ ਦੋ ਨੇ ਇਹ।
ਆ ਪਲੇਨ ਪਏ ਨੇ, ਪਲੇਨ ਸਟੋਲ, ਉਹ ਵੀ ਡੇਢ ਸੌ ਦੇ ਦੋ ਆ।
ਅੱਛਾ, ਇਹ ਵੀ ਡੇਢ ਸੌ ਦੇ ਦੋ ਨੇ। ਠੀਕ ਹੈ।
ਪਲੇਨ ਸਟੋਲ ਹੈ,
ਲਓ ਵੀ, ਪਲੇਨ ਵੀ ਡੇਢ ਸੌ ਦੇ ਬਾਈ ਕਹਿੰਦਾ ਦੋ ਨੇ।
ਰੰਗ ਇਹਦੇ ਵਿੱਚ ਆ, ਰੰਗ ਬਹੁਤ ਮਿਲ ਜਾਣ।
ਤੇ ਰੰਗ ਵਗੈਰਾ ਤੁਹਾਨੂੰ ਸਾਰੇ ਮਿਲ ਜਾਣਗੇ। ਪਲੇਨ 'ਚ ਵੀ ਰੰਗ ਵਾਧੂ ਪਏ ਨੇ, ਤੁਸੀਂ ਦੇਖ ਸਕਦੇ ਹੋ ਜਿਵੇਂ ਆਹ ਪਏ ਨੇ। ਬਾਕੀ ਉਧਰ ਕਲਰ 'ਚ ਵੀ, ਪ੍ਰਿੰਟ ਵਿੱਚ ਵੀ ਕਾਫੀ ਰੰਗ ਪਏ ਨੇ।
ਤੇ ਇੱਕ ਦੁਪੱਟਾ ਸੌ ਵਾਲੇ ਦੇ,
ਇਹ ਸੌ ਸੌ ਦੇ ਨੇ। ਠੀਕ ਆ।
ਕੋਟਨ ਦਾ ਦੁਪੱਟਾ ਹੈ, ਕੋਟਨ ਦੇ ਵੀ, ਲੀਲਨ ਦੇ ਵੀ ਮਿਲ ਜਾਣਗੇ, ਰੰਗ ਡਿਜ਼ਾਈਨ ਹੋਰ ਵੀ ਕਈ ਮਿਲ ਜਾਣਗੇ।
ਲਓ, ਠੀਕ ਹੈ। ਇਹ ਸਿਰਫ ਸੌ ਰੁਪਏ ਦਾ ਹੈ।
ਇਹ ਵੀ ਦੋ ਮੀਟਰ ਦਾ ਦੁਪੱਟਾ, ਬੜਾ ਸਾਈਜ਼
ਲਓ ਵੀ, ਆਹ ਦੁਪੱਟਾ ਸਿਰਫ ਸੌ ਰੁਪਏ ਦਾ। ਆਹ ਦੇਖੋ ਕਿੱਡਾ ਵੱਡਾ ਸਾਈਜ਼ ਆ। ਤੇ ਬਾਕੀ ਦੁਪੱਟਾ ਦੇਖੋ ਸਿਰਫ ਸੌ ਰੁਪਏ ਦਾ। ਲਓ ਵੀ ਇੱਕ ਤੁਸੀਂ।
ਕੋਟਨ ਦਾ।
ਠੀਕ ਆ ਵੀਰੇ। ਤੇ ਬਾਕੀ ਸੂਟਾਂ ਦੀ ਆਪਾਂ ਤੁਹਾਨੂੰ ਦਿਖਾਤੀ ਕੁਆਂਟੀਟੀ। ਤੇ ਅੱਗੇ ਆ ਗਏ ਜਿਵੇਂ ਸੂਟ ਆ ਗਏ ਬਾਈ ਕੋ ਵੀ। ਲਓ ਵੀ, ਅਲੱਗ ਅਲੱਗ। ਬਾਈ ਕੀ ਰੇਂਜ ਇਹਨਾਂ ਦੀ?
ਆਹ ਢਾਈ ਸੌ ਰੁਪਏ ਬਾਈ ਜੀ ਪੂਰਾ ਸੂਟ ਆਲ ਓਵਰ ਆ, ਮੈਚਿੰਗ ਸੂਟ ਆਲ ਓਵਰ ਨੇ। ਆਹ ਦੋ ਸੌ ਰੁਪਏ ਕਰੇਪ ਦੇ ਸੂਟ ਨੇ।
ਠੀਕ ਆ,
ਆਹ ਦੁਪੱਟਾ ਸੂਟ ਹੈ ਸਾਢੇ ਤਿੰਨ ਸੌ ਰੁਪਏ, ਆਹ ਚਾਰ ਸੌ ਰੁਪਏ ਦੁਪੱਟਾ ਸੂਟ, ਕਾਟਨ ਦੁਪੱਟੇ ਸੂਟ ਨੇ।
ਠੀਕ ਆ। ਲਓ ਵੀ,
ਨਾਲ ਦੁਪੱਟੇ ਕਾਟਨ ਦੇ ਨੇ, ਵੱਡੇ ਦੁਪੱਟੇ ਕਾਟਨ ਦੇ।
ਦੁਪੱਟੇ ਕਾਟਨ ਦੇ। ਇਹ ਕਿੰਨੇ ਦਾ?
ਚਾਰ ਸੌ ਰੁਪਏ ਕਢਾਈ ਵਾਲੇ।
ਚਾਰ ਸੌ ਰੁਪਏ। ਠੀਕ।
ਅੱਗੇ
ਲਓ ਵੀ ਦੇਖੋ।
ਕੱਟ ਪੂਰੀ ਪੰਜ ਮੀਟਰ ਦੀ ਹੋਊਗੀ ਜੀ।
ਠੀਕ ਆ ਵੀਰੇ, ਪੂਰਾ ਪੰਜ ਮੀਟਰ ਹੋਊਗਾ ਬਾਈ ਕਹਿੰਦਾ।
ਅਲੱਗ ਅਲੱਗ ਪੈਣ ਡਿਜ਼ਾਈਨ ਪੈਣ, ਆਹ ਦੂਜਾ ਡਿਜ਼ਾਈਨ ਹੈ ਜੀ, ਆਹ ਵਾਲੀ ਕੁਆਲਿਟੀ ਹੈ।
ਠੀਕ ਹੈ ਜੀ। ਲਓ ਵੀ, ਠੀਕ ਹੈ,
ਕੱਟ ਪੂਰੀ ਹੋਊਗੀ, ਦੁਪੱਟਾ ਕਾਟਨ ਦਾ, ਨਾਲ ਸੂਤੀ ਦਾ।
ਠੀਕ ਆ ਬਾਈ।
ਚਾਰ ਸੌ ਦੀ ਰੇਂਜ,
ਇਹ ਕਿੰਨੇ? ਚਾਰ ਸੌ ਦਾ?
ਚਾਰ ਸੌ ਦੀ ਰੇਂਜ ਦੇ ਵਿੱਚ।
ਇਹ ਚਾਰ ਸੌ ਦਾ ਜੀ। ਲਓ,
ਆਮ ਬਾਜ਼ਾਰ 'ਚ ਪੰਜ ਸੌ ਤੋਂ ਘੱਟ ਨਹੀਂ ਹੋਊਗੀ ਤੇਰੇ।
ਠੀਕ ਆ ਜੀ। ਇਹ ਸਿਰਫ ਚਾਰ ਸੌ ਦਾ। ਲਓ ਵੀ ਦੇਖੋ, ਕਾਟਨ ਦਾ ਦੁਪੱਟਾ ਬਾਈ ਕਹਿੰਦਾ ਨਾਲ।
ਕਾਟਨ ਦਾ ਦੁਪੱਟਾ
ਤੇ ਬਾਕੀ ਕਲਰ ਆਪਸ਼ਨ ਬਹੁਤ ਜ਼ਿਆਦੇ ਆ ਤੇ ਅਲੱਗ-ਅਲੱਗ ਰੇਂਜ ਦੇ ਬਾਈ ਕੋਲ ਪਏ ਨੇ ਸੂਟ।
ਹਰ ਹਫਤੇ ਚੇਂਜ ਹੋ ਕੇ
ਘੋੜੀਆਂ, ਪੌੜੀਆਂ, ਟਰਾਲੀ ਬੈੱਡ ਹੋਰ ਇੱਕ ਖਿਡੌਣਿਆਂ ਦੀ ਲਾਤੀ।
ਠੀਕ ਆ ਵੀਰ, ਤੇ ਤੁਸੀਂ ਆ ਸਕਦੇ ਹੋ ਸੇਲ ਦੇ ਵਿੱਚ। ਲਓ ਵੀ,
ਅਲਮਾਰੀਆਂ, ਕਮ ਸੋਫਾ ਬੈੱਡ, ਗਰਮ ਠੰਡੇ ਗੱਦੇ, ਕੁਰਸੀਆਂ, ਟੇਬਲ, ਸਟੂਲ, ਮੰਜੇ, ਅਲਮਾਰ, ਘੋੜੀਆਂ, ਪੌੜੀਆਂ।
ਬਾਕੀ ਭਾਈ ਆਹ ਚੱਕੋ। ਤੇ ਆਹ ਬੱਚੇ ਦੇ ਖੇਡਾਂ ਆ ਗਈਆਂ ਜਿਵੇਂ, ਬਾਕੀ ਆਹ ਸ਼ਰਟਾਂ ਵਗੈਰਾ, ਜੀਨ ਦੀਆਂ ਪੈਂਟਾਂ ਹੋ ਗਈਆਂ ਜਿਵੇਂ ਹਨਾ, ਤੁਹਾਨੂੰ ਮਿਲ ਜਾਣਗੀਆਂ ਇੱਥੋਂ। ਬਾਕੀ ਆ ਬੱਚਿਆਂ ਦੇ ਕੱਪੜੇ ਹੋ ਗਏ ਜਿਵੇਂ, ਇਹ ਮਿਲ ਜਾਣਗੇ। ਲਓ ਵੀ, ਜਿਵੇਂ ਸ਼ਰਟਾਂ ਵਗੈਰਾ ਪਈਆਂ ਨੇ ਹਨਾ। ਬਾਈ ਜੀ ਕਿੰਨੇ ਦੀ ਆ ਇਹ? ਡੇਢ ਸੌ ਦੀ, ਡੇਢ ਸੌ ਦੀ। ਲਓ ਵੀ, ਸਾਰੀ ਤੁਹਾਨੂੰ ਇੱਥੋਂ ਇਹ ਸੇਲ ਦੇ ਵਿੱਚੋਂ ਮਿਲ ਜਾਣਗੇ। ਲਓ ਵੀ, ਆ ਜਿਵੇਂ ਕੱਟ ਪੀਸ ਪਏ ਨੇ, ਸਿਰਫ ਸੌ ਰੁਪਏ ਦਾ ਪੰਜ ਮੀਟਰ, ਸਿਰਫ ਸੌ ਰੁਪਏ ਦਾ ਪੰਜ ਮੀਟਰ ਚੱਕੋ। ਤੇ ਬਾਕੀ ਤੁਸੀਂ ਦੇਖ ਸਕਦੇ ਹੋ। ਲਓ ਵੀ,
ਕੋਈ ਵੀ ਚੱਕੋ।
ਹਾਂ, ਲਓ ਵੀ,
ਔਰ ਪੰਜ ਮਿੰਟ ਹੈ।
ਸੌ ਦਾ ਪੰਜ ਮੀਟਰ, ਵੀਹ ਰੁਪਏ ਮੀਟਰ ਬਹਿ ਗਿਆ। ਕੋਈ ਵੀ ਚੱਕੋ, ਕੋਈ ਵੀ ਜਿਹੜਾ ਤੁਹਾਨੂੰ ਪਸੰਦ ਆ ਉਹ ਚੱਕੋ,
ਕਤਾ ਹੋਰ ਚੱਕੀ।
ਜਿਹੜਾ ਤੁਹਾਨੂੰ ਪਸੰਦ ਆ ਉਹ ਚੱਕੋ, ਜਿਹੜਾ ਤੁਹਾਨੂੰ ਪਸੰਦ ਆ, ਸਿਰਫ ਸੌ ਰੁਪਏ ਦਾ।
ਪੰਜ ਮਿੰਟ ਤੋਂ ਘਟ ਗਿਆ।